ਹਾਂਜੀ ਬੁੱਗੇ ਯਾਰ, ਤੁਸੀਂ ਭੁੱਲ ਗਏ ਵੀ ਬਿਮਾਰ ਆ ਮੈਂ?
ਕਿਉਂ?
ਹੈਂ?
ਕਿਉਂ?
ਕਿਉਂ ਕੀ? ਤੇ ਆਮਲੇਟ ਚੱਕੀ ਹੋਣੇ।
ਤੇ ਆਮਲੇਟ ਤਾਂ ਖਾ ਹੀ ਸਕਦੇ ਆ, ਬਿਮਾਰ ਆ।
ਆਮਲੇਟ ਤੇ ਘਿਓ ਲੱਗਦਾ ਇਹਦੇ ਤੇ, ਇਹਦੇ ਨਾਲ ਤਾਂ।
ਲਾਇਆ ਹੀ ਨਹੀਂ ਆਪਾਂ, ਪਾਣੀ ਲਾਇਆ।
ਲਾਇਆ ਪਾਣੀ, ਪਾਣੀ ਲਾ ਕੇ ਆਮਲੇਟ ਬਣਦੀ ਹੁੰਦੀ ਹੈ।
ਤਵੇ ਨੂੰ ਪਹਿਲਾਂ ਪਾਣੀ ਲਾਇਆ, ਫਿਰ ਉੱਤੇ ਆਮਲੇਟ ਬਣਾਈ।
ਹੂੰ, ਆਹੋ।
ਜ਼ਰੂਰੀ ਥੋੜੀ ਘਿਓ ਲਾ ਕੇ ਹੀ ਆਮਲੇਟ ਬਣਦੀ, ਪਾਣੀ ਲਾ ਕੇ ਬਣਾਓ।
ਪਾਣੀ ਲਾ ਕੇ ਤਾਂ ਕਿਤੇ ਹੋਰ ਨਾ ਬਣ ਜੇ ਕੁਛ।
ਆਮਲੇਟ ਹੀ ਬਣੂ, ਹੋਰ ਕੁਛ ਨਹੀਂ ਬਣਦਾ।
ਬਣੂ ਆਮਲੇਟ, ਭੂਤ ਨਹੀਂ ਜੀ। ਰਾਤ ਨੂੰ ਮੁੜ ਕੇ ਜਦੋਂ ਸਾਹ ਨਹੀਂ ਆਉਂਦਾ ਨਾ, ਉਦੋਂ ਫਿਰ ਕਿਵੇਂ ਕਰੇ? ਮੁੜ ਕੇ ਐਂ ਕਰ ਦਿੰਦੇ ਤੁਸੀਂ।
ਉਹ ਨਾ, ਸਾਹ ਤਾਂ ਮੈਨੂੰ ਆਉਂਦਾ, ਉਹ ਸਾਹ ਲੈਣ ਦੇ ਤਰੀਕੇ ਅਲੱਗ-ਅਲੱਗ।
ਮਨ ਚਪੇੜਾ ਭੂਤਨੀ ਜੀ, ਲੱਗ ਗਿਆ ਤਰੀਕੇ, ਸਾਹ ਲੈਣ ਦੇ ਤਰੀਕੇ ਇਹਦੇ।
ਨਹੀਂ ਵੀ ਆਪਾਂ ਸਾਹ ਲੈ ਸਕਦੇ ਆ ਐਂ ਕਰਕੇ।
ਚੱਲ ਜਲਦੀ ਹੋ ਜਾ ਤਿਆਰ, ਮੂੰਹ ਹੱਥ ਧੋ ਲਾ, ਨਹਾਉਣ ਨੂੰ ਰਹਿੰਦੇ ਤੇ ਦਵਾਈ ਦਵਾ ਕੇ ਲਿਆਵਾਂ ਤੈਨੂੰ।
ਤਿਆਰ ਹੀ ਆ, ਬਸ ਐਂ ਚੱਲੂੰ।
ਚੱਲ ਫਿਰ ਦਵਾਈ ਲੈਣ ਚੱਲੀਏ, ਉਸੇ ਚੱਲੀਏ ਸਦੇ ਡਾਕਟਰ ਦੇ, ਸਦੇ ਮਲਹੋਤਰਾ ਦੇ ਚੱਲੀਏ।
ਯਾਰ ਪਤਾ ਕੀ ਆ, ਟੈਸਟ ਫੇਰ ਕਰਨਗੇ।
ਤੇ ਟੈਸਟ ਤਾਂ ਕਰਨਗੇ, ਫੇਰ ਹੀ ਕੋਈ ਪਤਾ ਲੱਗੂਗਾ।
ਐਵੇਂ ਲੈ ਲੈਣਗੇ ਇੰਨੇ ਪੈਸੇ, ਮੈਨੂੰ ਦੁੱਖ ਹੁੰਦਾ।
ਹੁਣ ਤਾਂ ਦੁੱਖ ਨੂੰ। ਚੱਲ ਹੋ ਜਾ ਤਿਆਰ ਯਾਰ, ਚੱਲੀਏ ਫਿਰ ਆਪਾਂ। ਠੀਕ ਹੈ, ਜਲਦੀ ਤਿਆਰ ਹੋਇਆ, ਫਿਰ ਆਪਾਂ ਚੱਲਦੇ ਆਂ ਦਵਾਈ ਲੈਣ। ਠੀਕ ਹੈ। ਹਾਂਜੀ ਬੱਗੂ, ਕੀ ਬਣਾਈ ਜਾਂਦੇ ਹੋ?
ਪਰੌਂਠੇ।
ਪਰੌਂਠੇ, ਕਿਆ ਬਾਤ ਹੈ, ਆਹ ਦੇਖ ਘੈਂਟ।
ਮੇਥੀ ਆਲੂ।
ਠੀਕ ਆ, ਆਲੂ ਮੇਥੀ ਦੇ ਪਰੌਂਠੇ। ਠੀਕ ਹੈ ਜੀ, ਪਰੌਂਠੇ ਮੈਨੂੰ ਬਹੁਤ ਪਸੰਦ ਆ ਜੀ, ਮੇਥੀ ਆਲੂ ਦੇ। ਮੇਰੇ ਲਈ ਬਣਾ ਰਹੇ ਹੋ?
ਨਹੀਂ, ਮੈਂ ਸੋਚਿਆ ਆਂਢ ਗੁਆਂਢ ਲੰਗਰ ਲਾ ਦੂੰਗੀ, ਚੱਲ ਬਣਾ ਲੈਨੇ ਆ।
ਚਲੋ ਫਿਰ ਪਤਾ ਆਪਾਂ ਜਲਦੀ ਨਾ ਦਵਾਈ ਲੈਣ ਚੱਲਣਾ। ਠੀਕ ਹੈ ਜੀ।
ਤੁਹਾਡੇ ਵਾਸਤੇ ਹੀ ਬਣਾਏ ਆ, ਹੋਰ ਮੈਂ ਲੰਗਰ ਲਾਉਣਾ ਹੈ।
ਠੀਕ ਹੈ, ਚਾਹ ਵੀ ਆਪਣੀ ਉਬਲੀ ਜਾਂਦੀ ਹੈ। ਹਾਂਜੀ ਗਾਇਸ, ਕਿੱਦਾਂ ਜੀ? ਆ ਜਾਓ ਬਈ, ਪਰੌਂਠਾ ਖਾ ਲਓ। ਆਪਾਂ ਖਾਈ ਨਾ, ਵੇਖੋ ਪੂਰੇ ਨਿਆਰੇ ਵੱਜੇ ਪਏ ਆ। ਗਗਨ ਨਾ ਬਈ ਇੱਕ ਗੱਲ ਆ, ਗਗਨ ਨਾ ਪਰੌਂਠਾ ਇੰਨਾ ਸਵਾਦ ਬਣਾਉਂਦੀ ਨਾ, ਬੜਾ ਘੈਂਟ ਪਰੌਂਠਾ। ਨਹੀਂ ਮੈਂ ਕਦੇ ਹੋਰ ਖਾ ਕੇ ਦੇਖਿਆ ਇਹੋ ਜਿਹਾ, ਇੰਨਾ ਟੇਸਟੀ ਪਰੌਂਠਾ। ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ ਪਰੌਂਠਾ, ਆਲੂ ਮੇਥੀ ਵਾਲਾ ਪਰੌਂਠਾ। ਕਿਆ ਬਾਤ ਆ, ਸਿਰਾ ਗੱਲਬਾਤ ਆ, ਆਲੂ ਮੇਥੇ। ਆਪਾਂ ਚਾਹ ਆ ਗਈ, ਮਲਾਈ ਤੇ ਨਜ਼ਾਰਾ ਆਈ ਜਾਂਦਾ। ਠੀਕ ਹੈ ਜੀ, ਤੇ ਤੁਸੀਂ ਵੀ ਖਾਣੇ ਹੋਏ ਬਈ ਆਇਓ ਜ਼ਰੂਰ ਕਦੇ, ਤੁਹਾਨੂੰ ਵੀ ਆਪਾਂ ਪਰੌਂਠੇ ਖਵਾਵਾਂਗੇ ਗਗਨ ਦੇ ਹੱਥ ਦੇ। ਠੀਕ ਹੈ ਜੀ।
ਆ ਨੰਨੂ, ਨੰਨੂ, ਆ ਲੈ ਪਰੌਂਠਾ ਖਾ ਲੈ। ਓਏ ਨੰਨੂ, ਆ ਲੈ ਪਰੌਂਠਾ ਖਾ ਲੈ। ਮੇਰਾ ਸਾਲਾ ਵੀ ਪਰੌਂਠੇ ਨੂੰ ਨੱਕ ਮਾਰਦਾ। ਮੀਟ ਭਾਲਦਾ ਇਹਨੂੰ ਹੁਣ ਨਾ ਕੋਈ ਹੱਡੀ ਹੁੱਡੀ ਪਾ ਦਿਓ, ਹੱਡੀ ਹੁੱਡੀ ਪਾ ਦਿਓ ਇਹਨੂੰ ਕੋਈ, ਤੇ ਮਿੰਟ 'ਚ ਐਂ ਲੱਗ ਜਾਊਗਾ ਖਾਣਾ। ਹਾਂਜੀ, ਚੱਲੀਏ ਦਵਾਈ ਲੈਣ ਬੱਗੂ? ਚੱਲੀਏ?
ਦੋ ਚੀਕੂ ਖਾ ਲੈਣ ਦੇ ਮੈਨੂੰ।
ਖਾ ਲਓ ਚੀਕੂ ਖਾਈ, ਮੈਨੂੰ ਵੀ ਦੇ ਦੋ ਬੱਗੂ, ਕੱਲੇ ਕੱਲੇ ਖਾਈ ਜਾਂਦੇ ਹੋ। ਉਹ ਪੁਰਾਣਾ ਰਿਪੋਰਟਰ ਲੈ ਕੇ ਚੱਲਣਾ ਨਾ। ਡਾਕਟਰ ਦੀ ਪਰਚੀ ਕਿੱਥੇ, ਜਿਹੜੀ ਪਰਚੀ ਸੀ? ਹੈਂ? ਪਰਚੀ ਤਾਂ ਲੈ ਕੇ ਜਾਣੀ ਪਊਗੀ ਆਪਾਂ ਨੂੰ ਯਾਰ। ਚੱਲ ਦੇਖਦਾ। ਹਾਂਜੀ, ਤਾਂ ਗਗਨ ਨੂੰ ਦਵਾਈ ਦਵਾ ਲਿਆਂਦੀ ਸੀ ਤੇ ਹੁਣ ਆਪਾਂ ਰੀਲਾਂ ਸ਼ੂਟ ਕਰਦੇ ਹਾਂ ਜੀ, ਠੀਕ ਹੈ। ਤੇ ਹੁਣ ਬਸ ਰੀਲਾਂ ਰੂਲਾਂ ਸ਼ੂਟ ਕਰਕੇ ਉਸ ਤੋਂ ਬਾਅਦ ਬਸ ਦੇਖਦੇ ਐਡਿਟ ਕਰਾਂਗੇ, ਫਿਰ ਉਹਨੂੰ ਅਪਲੋਡ ਕਰਦੇ ਹਾਂ, ਫਿਰ ਤੁਸੀਂ YouTube ਤੇ ਦੇਖ ਲਿਓ ਜੀ। ਤੇ ਆਹ ਦੇਖੋ ਜੀ, ਜਵਾਕ ਖੇਡੀ ਜਾਂਦੇ ਆ ਘਰੇ, ਅੱਜ ਰੌਣਕ ਲੱਗੀ ਹੋਈ ਆ। ਗਗਨ ਦੇ ਵੱਡੀ ਸਿਸਟਰ ਆਏ ਹੋਏ ਨੇ ਜੀ। ਤੇ ਆਹ ਦੇਖ ਲਓ, ਏਕਮ ਗੁੜ ਨਾਲ ਰੋਟੀ ਖਾਈ ਜਾਂਦਾ, ਦੇਖੋ ਜੀ ਇੱਧਰ ਗੁੜ ਨਾਲ, ਠੀਕ ਹੈ। ਉਹ ਦੇਖੋ ਖੇਡੀ ਜਾਂਦੇ ਆ, ਗਗਨ ਦੀ ਵੱਡੀ ਸਿਸਟਰ ਆਏ ਨੇ ਤੇ ਉਹਨਾਂ ਦਾ ਕਰਕੇ ਅੱਜ ਜਵਾਕ ਵਾਹਵਾ ਘਰ 'ਚ। ਤੇ ਬਸ ਆਪਾਂ ਹੁਣ ਰੀਲਾਂ ਸ਼ੂਟ ਕਰਦੇ ਆ। ਓ ਚਲੋ ਜਵਾਕੋ, ਹੁਣ ਪੁੱਤ ਚੁੱਪ ਕਰ ਜਾਓ, ਕਿਸੇ ਨੇ ਬੋਲਣਾ ਨਹੀਂ, ਠੀਕ ਹੈ? ਠੀਕ ਹੈ, ਠੀਕ ਹੈ, ਇੱਥੇ ਰੱਖਿਆ ਹੈ, ਠੀਕ ਹੈ।
ਚੁੱਪ ਕਰ ਜਾਓ ਹੁਣ।
ਚੁੱਪ ਓਏ ਬੱਚੋ, ਚਲੋ ਹੁਣ ਬੋਲਣਾ ਨਹੀਂ ਤੇ ਬਾਹਰ ਖੇਡੋ ਭਾਵੇਂ। ਇਹ ਹੁਣ ਡਾਇਲੋਗ ਯਾਦ ਆ ਉਹਨੂੰ? ਡਾਇਲੋਗ ਯਾਦ ਆ?
ਇਹ ਡਾਇਲੋਗ ਮੇਰੇ ਤਾਂ ਹੋਏ ਵੇ ਆ।
ਹੈਂ?
ਤੂੰ ਆਏ।
ਆਹੀ ਕਹਿਣਾ, ਉਹ ਤਾਂ ਚੱਲ ਗੱਲ ਠੀਕ ਆ ਰੇਸ਼ਮਾ, ਪਰ ਮੁੰਡੇ ਦਾ ਮੂੰਹ ਨਹੀਂ ਬਾਹਲਾ ਖਰਾਬ ਗਾ?
ਹਾਂ।
ਕਿੱਲ ਨੰਨੇ ਦੀ।
ਆ ਗਿਆ। ਏ ਚੁੱਪ ਪੁੱਤ, ਬਾਹਰ ਖੇਡ ਲਓ ਸੋਹਣੇ ਜਾ ਕੇ, ਭੱਜ ਕੇ। ਚਲੋ ਭੱਜੋ, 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 ਭੱਜੋ।
ਖੜ ਜਾ, ਖੜ ਜਾ।
ਚਲੋ।
ਇੱਕ ਮਿੰਟ ਖੜ ਜਾ। ਫੁੱਲ ਹੋਇਆ ਵਾ, ਤੇਰੇ ਵਾਲਾ ਹਾਲ ਹੀ। ਖੜ ਜਾ ਭਰਾ।
ਇੱਕ ਰੀਲ ਤੇ 2 ਘੰਟੇ ਲਾ ਤੇ ਤੁਸੀਂ, ਕੋਈ ਵੱਡੀ ਰੀਲ ਨਹੀਂ ਸੀ ਇਹ ਬਣਾਉਣ ਵਾਲੀ।
ਤੇ ਫਿਰ ਹੁਣ ਵਿੱਚ ਦੀ ਵਾਇਰਸ ਆ ਗਏ ਸੀ।
ਵਿੱਚ ਦੀ ਵਾਇਰਸ ਆ ਗਈ ਸੀ। ਚਲ। ਮੇਰੇ ਸਾਲਾ ਇੱਕ ਨਾ ਆਹ ਜਾਨਵਰਾਂ ਨੇ ਬਹੁਤ
ਇੱਕ ਆਹ ਜਿਹੜਾ ਆਪਾਂ ਇੱਥੇ ਘਰੇ ਬਣਾਉਂਦੇ ਨਾ ਵੀਡੀਓ ਰੀਲਾਂ, ਕਦੇ ਕੋਈ ਪੰਛੀ ਆ ਕੇ ਭਜਾਓ, ਕਦੇ ਜਵਾਕਾਂ ਨੂੰ ਕਰੋ ਚੱਲੋ ਬਾਹਰ, ਕਦੇ ਕੁਛ, ਕਦੇ ਕੁਛ, ਬਹੁਤ ਪੰਗਾ।
ਚੱਲ ਆ ਗਈ।
ਇੱਕ ਮਿੰਟ ਖੜ ਜਾ ਬਸ, ਆ ਗਈ।
ਆ ਗਈ ਬਸ, ਇਹੀ ਫੋਟੋ ਦਿਖਾਈ ਚੱਲੀ। ਓਏ!
ਓਏ, ਉਹ ਨਾ ਦਬਾ ਲੈ ਇੱਕੋ ਦਮ ਉਹਨਾਂ ਨੂੰ ਓਏ।
ਨਹੀਂ, ਨਹੀਂ, ਇੱਥੇ ਹੀ ਖੜ ਜਾਣੇ ਬਸ, ਕੁਛ ਨਹੀਂ ਹੁੰਦਾ। ਚਲੋ ਵੀ, ਇਹ ਹੁਣ ਡਾਇਲੋਗ ਯਾਦ ਆ ਨਾ? ਕਰਤੀ ਸਟਾਰਟ।
ਨਹੀਂ ਚੱਲ, ਉਹ ਗੱਲ ਤਾਂ ਠੀਕ ਆ ਰੇਸ਼ਮਾ, ਪਰ ਮੁੰਡੇ ਦਾ ਮੂੰਹ ਬਾਹਲਾ ਨਹੀਂ ਖਰਾਬ ਗਾ? ਕਿੱਲ, ਫਿਣਸੀਆਂ, ਛਾਈਆਂ, ਕਿੰਨੇ ਦਾਗ ਆ ਮੂੰਹ ਤੇ।
ਤੇਰੀ ਮਾਂ ਦੀ ਕਰ ਕਰ ਕਰੀ ਜਾਂਦੀ ਹੈ ਦੁਕਾਨ ਆ ਰਹੀ।
ਇਹ ਨਹੀਂ ਉੜਦੀਆਂ ਐ ਡਾਏ ਤੋਂ।
ਖੜ ਜਾ, ਇੱਕ ਮਿੰਟ ਚ ਡਾਉਣਾ ਨੂੰ, ਖੜ ਜਾ। ਬਸ ਬਸ, ਤੂੰ ਨਾ ਮਾਰੀ, ਤੂੰ ਨਾ ਮਾਰੀ, ਤੂੰ ਨਾ ਮਾਰੀ, ਮੈਂ ਨਿਸ਼ਾਨਾ ਲਾਉਂਗਾ।
ਇੱਕ ਵੀਡੀਓ ਨਹੀਂ ਬਣੀ।
ਨਾ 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 ਨਾ, ਮੈਂ ਨਿਸ਼ਾਨਾ ਲਾਉਂਗਾ, ਚੁੱਪ ਕਰ।
ਔਰ
ਹੈ ਹੁਣ ਲੱਗਿਆ ਨਾ ਨਿਸ਼ਾਨਾ?
ਟਾੜਾ ਪੱਪੂ ਹਲਾਈ ਜਾਂਦੀ ਆ।
ਚੱਲ ਚੱਲ, ਠੀਕ ਹੈ,
ਹਲਾਈ ਤੇ ਨਹੀਂ ਜ਼ਿਆਦਾ ਉੱਚਾ ਵੀ ਲੱਗਣਾ।
ਹੁਣ ਤੇਰੀ ਘਾਟ ਰਹੇ।
ਚੱਲ
ਹੂੰ।
ਤਿੰਨਾਂ ਕੰਨੀ ਆ ਰਹੀ ਤਿੰਨਾਂ ਕੰਨੀ ਆ ਰਹੀ।
ਚੱਲ ਪੁੱਤ, ਰਕੀ ਭੱਜ, ਚੱਲ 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 ਬਾਹਰ।
ਬਹੁਤ ਔਖਿਆਂ ਦੇਖੀ ਚੱਲੋ।
ਇਹ ਲੈ ਰਿਸ਼ਮਾ, ਫੋਟੋ ਹੀ ਦਿਖਾ।
ਗੋਲੂ।
ਚੱਲ ਚੱਲ, ਚੁੱਪ। ਉਹ ਕੱਲੇ ਫੇਸ ਦੇ ਦਾਗਾਂ ਤੇ ਨਾ ਜਾ। ਉਹ ਇੱਧਰ ਮੇਰੇ ਕੋਲ ਝਾਕਣਾ ਅਦੇ ਦਾ, ਤੂੰ ਕਹ ਦਾਗ ਜੇ ਵਾਲੇ ਨਹੀਂ।
ਦਾਗ ਜੇ ਬਾਹਲੇ ਨੀ।
ਉਹ ਕੱਲੇ ਫੇਸ ਦੇ ਦਾਗਾਂ ਤੇ ਨਾ ਜਾ, ਮੁੰਡਾ ਸਰਕਾਰੀ ਨੌਕਰੀ ਲੱਗਿਆ।
ਹੂੰ। ਹੂੰ, ਉਹ ਤਾਂ ਠੀਕ ਆ, ਪਰ ਮਾੜਾ ਮੋਟਾ ਮੂੰਹ ਵੀ ਸਾਫ਼ ਹੋਵੇ।
ਆਏ ਨਹੀਂ ਕਹਾ ਯਾਰ, ਤੂੰ ਐ ਕਹਿਣਾ ਮੈਂ ਕਿਹਾ ਸਰਕਾਰੀ ਨੌਕਰੀ ਲੱਗਿਆ, ਤੇ ਤੂੰ ਕਹਿਣਾ ਸਰਕਾਰੀ ਨੌਕਰੀ ਨੂੰ ਚੱਟਣਾ ਜਦੋਂ ਮੁੰਡੇ ਨਹੀਂ, ਮੂੰਹ ਹੀ ਨਹੀਂ ਸੋਹਣਾ, ਮੁੰਡੇ ਦਾ ਮੂੰਹ ਹੀ ਨਹੀਂ ਸੋਹਣਾ।
ਖਾ ਕੇ ਦੇਖਾ ਮੈਂ।
ਠੀਕ ਹੈ,
ਪਰ ਪਹਿਲਾਂ ਸਮਝਾਇਆ ਕਰਨ ਦੇ।
ਹੁਣ ਤੂੰ ਆ ਵਾਇਰਸ ਵਾੜਤਾ ਵਿੱਚ,
ਤਾਂ ਹੀ ਨਹੀਂ ਆਈ
ਫੜ ਕੇ ਕਿਵੇਂ ਕਰਾਂ?
ਮੈਂ ਸਾਇਲੈਂਟ ਕਰ ਦੇ।
ਮੈਂ ਖਾ ਕੇ ਦੇਖਾਂ ਮੈਂ।
ਤੇ ਚਲੋ
ਇਹ ਆ ਜਾ, ਖਾ ਕੇ ਦੇਖਾਂ ਮੈਂ।
ਚਲੋ,
ਮੈਂ ਖਾ ਕੇ ਦਿਖਾਉਂਦੀ।
ਚੁੱਪ।
ਚੁੱਪ। ਇੱਕ ਦਾਗ ਦੂਗ ਵਾਲੇ,
ਦਾਗ ਦੂਗ ਬਾਹਲੇ ਆ।
ਉਹ ਕੱਲੇ ਦਾਗਾਂ ਦੇ ਨਾ ਜਾ, ਮੁੰਡਾ ਸਰਕਾਰੀ ਨੌਕਰੀ ਲੱਗਿਆ ਵਾ।
ਸਰਕਾਰੀ ਨੌਕਰੀ ਨੂੰ ਚੱਟਣਾ ਜਦੋਂ ਮੂੰਹ ਹੀ ਨਹੀਂ ਸਾਫ਼।
ਉਹ ਯਾਰ ਮੂੰਹ ਦੀ ਕਿੱਡੀ ਖਾਸ ਗੱਲ ਆ, ਮੂੰਹ ਤਾਂ 2 ਦਿਨਾਂ 'ਚ ਸਾਫ਼ ਹੋ ਜਾਊਗਾ। ਆਪਣੇ ਮੁਕਤਸਰ ਮੂੰਹ ਦੀ ਕਿੱਡੀ ਖਾਸ ਗੱਲ ਆ, ਮੂੰਹ ਤਾਂ 2 ਦਿਨਾਂ 'ਚ ਸਾਫ਼ ਹੋ ਜਾਊਗਾ। ਆਪਣੇ ਸ੍ਰੀ ਮੁਕਤਸਰ ਸਾਹਿਬ ਡੀਕੇ ਆਯੁਰਵੇਦਾ ਵਾਲੇ ਦਵਾਈ ਦਿੰਦੇ ਆ, ਇੱਕ ਤਾਂ ਗਲੋਇੰਗ ਸਕਿਨ ਕੈਪਸੂਲ ਆ ਤੇ ਇੱਕ ਰਕਤ ਸ਼ੋਧਕ ਸ਼ੀਸ਼ੀ ਆ। ਉਹ ਸ਼ੀਸ਼ੀ ਆਪਾਂ ਹਫਤਾ ਵੀ ਯੂਜ਼ ਕਰ ਲਈ ਨਾ।
ਆਖਰੀਆਂ ਆਪ ਤਾਂ ਮੂੰਹ 'ਚ ਹੀ ਰੱਖੀ ਨੇ।
ਆ ਵੀ ਬੋਲੀ ਜਾਂਦੇ ਆ।
ਇਹ ਕੰਮ ਨਹੀਂ ਹਟਦਾ।
ਓਏ ਜਾ ਵੜੋ ਨਾ ਯਾਰ ਤੁਸੀਂ।
ਤੇਰੇ ਵਾਲਾ ਹੀ ਜਾਂਦਾ ਗੋਲੀ।
ਉਹ ਐ ਚੁੱਪ ਕਰ, ਚੁੱਪ ਹੀ ਰਹੂਗਾ। ਉਹ ਨੂੰ ਡਰ ਹੁੰਦਾ ਜਦੋਂ ਡਰਦਾ ਉਹ।
ਇੱਕ ਮਣ ਤਾਂ ਮੈਥੋਂ ਖਾਊਗਾ ਇੱਥੋਂ, ਮੈਂ ਤਾਂ ਸਿੱਧੀ ਚੀਜ਼ ਚਲਾਵੀਂ ਮਾਰੂ ਇਹਦੇ।
ਤੜਕਾ ਦੇ ਕਰਦਾ ਉਹ ਜਿੱਥੇ ਚੁੱਪ ਉੱਥੇ ਖੜੂਗਾ।
ਚੁੱਪ।
ਆਪਦਾ ਫੋਨ ਦੇ ਦੇ, ਆਪਦਾ ਫੋਨ ਦੇ ਦੇ।
ਓ ਯਾਰ ਮੂੰਹ ਦੀ ਕਿੱਡੀ ਖਾਸ ਗੱਲ ਆ,
ਫੋਨ ਦੇ ਔਰ ਤਾਂ ਬਲੌਕ ਬਣ ਰਿਹਾ।
ਸਹੀ ਕਰ ਲਈ, ਬਲੌਗ ਬਣੀ ਜਾਂਦਾ।
ਮੂੰਹ ਤਾਂ 2 ਦਿਨਾਂ 'ਚ ਸਾਫ਼ ਹੋ ਜਾਊਗਾ। ਇਹ ਲੈ,
ਢਿੱਡ ਦੁਖਣ ਲੱਗ ਪਿਆ।
ਮੇਰੇ ਮੂੰਹ ਵਾਸਤੇ ਵੀ ਦਵਾਈ ਦੱਸ।
ਮੇਰਾ ਵੀ ਦੁਖ ਰਿਹਾ।
ਚੁੱਪ ਕਰ,
ਮੂੰਹ ਤਾਂ ਛੱਪੜ ਤੇ ਫੜੀ ਮਗਰਿਆਈ ਵਰਗਾ ਹੋ ਜੂਗਾ।
ਇਹਦੇ ਨਾਲ ਢਿੱਡ ਦੁਖ।
ਛੱਪੜ ਚ ਫੜੀ ਕਾਹਦੇ ਵਾਲਾ?
ਮਗਰਿਆਈ ਵਰਗਾ ਹੋ ਜੂ।
ਬਿਗਰਿਆਈ ਵਰਗਾ।
ਚੁੱਪ।
ਚੁੱਪ।
ਚੁੱਪ ਚੁੱਪ।
ਮੂੰਹ ਦੀ ਕਿੱਡੀ ਗੱਲ, ਮੂੰਹ ਤਾਂ 2 ਦਿਨਾਂ ਸਾਫ਼ ਹੋ ਜਾਊਗਾ। ਆਪਣੇ ਸ੍ਰੀ ਮੁਕਤਸਰ ਸਾਹਿਬ ਡੀਕੇ ਆਯੁਰਵੇਦਾ ਵਾਲੇ ਬਹੁਤ ਵਧੀਆ ਦਵਾਈ ਦਿੰਦੇ ਆ ਸਕਿਨ ਦੀ।
ਹੂੰ।
ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਛਾਈਆਂ, ਦਾਗ, ਫੈਂਸੀਆਂ, ਕਿੱਲ, ਕੁਝ ਵੀ ਹੋਵੇ, ਇੱਕ ਦਿੰਦੇ ਗਲੋਇੰਗ ਸਕਿਨ ਕੈਪਸੂਲ, ਇੱਕ ਡੀਕੇ ਰਕਤ ਸ਼ੋਧਕ ਸ਼ੀਸ਼ੀ, ਇੱਕ ਇੱਕ ਸ਼ੀਸ਼ੀ ਪੀਣ, ਇੱਕ ਸ਼ੀਸ਼ੀ।
ਹੂੰ।
ਚੱਲ ਕਰੀ।
ਅੱਛਾ ਠੀਕ।
ਛੱਟ ਛੱਟ ਜੇ ਵਾਲੇ ਆ ਜਾਂਦੇ।
ਮੈਂ
ਤੇ ਤੂੰ ਤੁਹਾਡੇ ਨਾਲ ਰੋਟੀ ਲਿਆ ਕੇ।
ਮੈਂ ਪੈਸਾ
ਆ ਛੋਟੇ ਖੜਾ।
ਚਲੋ ਉਹਦੇ
ਮੈਂ ਕੱਟ ਦੇ ਮੂੰਹ।
ਤੇ ਲਾ ਲਾ ਲਾ।